ਕ੍ਰਿਸਮਸ ਦੇ ਮੌਕੇ ਸਮੂਹ ਈਸਾਈ ਭਾਈਚਾਰੇ ਵੱਲੋਂ ਸਮਾਣਾ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਸਮਾਣਾ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦੇ ਭਰਾ ਹਰਜਿੰਦਰ ਸਿੰਘ ਮਿੰਟੂ ਅਤੇ ਪਾਰਟੀ ਦੇ ਆਗੂਆਂ ਦੇ ਇਲਾਵਾ ਸਮੂਹ ਪਾਸਟਰ ਜਿਹੜੇ ਵੀ ਜਿੰਨੇ ਵੀ ਇੱਥੇ ਗਿਰਜਾ ਘਰ ਹੈ, ਉਹਨਾਂ ਦੇ ਸਾਰੇ ਸਮਾ- ਪਾਸਟਰ ਅਤੇ ਸ਼ਰਧਾਲੂ ਸਾਰੇ ਇਸ ਸ਼ੋਭਾ ਯਾਤਰਾ ਸ਼ਾਮਿਲ ਹੋ ਰਹੇ ਹੈ। ਕ੍ਰਿਸਮਸ ਦੀ ਵਧਾਈ ਦਿੱਤੀ ਔਰ ਨਵੇਂ ਸਾਲ ਦੀ ਵਧਾਈ ਇਹਨਾਂ ਵੱਲੋਂ ਦਿੱਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਮੈਂ ਚਰਚ ਪਾਦਰੀ ਹੈਪੀ ਜੋਨ ਮਸੀਹ ਔਰ ਸਾਡਾ ਇਹ ਸੰਦੇਸ਼ ਆ ਮਸੀਹ ਜੋ ਸ਼ੋਭਾ ਯਾਤਰਾ ਆਪਾਂ ਕੱਢਣ ਲੱਗੇ ਨੇ, ਇਹ ਸ਼ਾਂਤੀ ਦਾ ਪ੍ਰਤੀਕ ਹੈ। ਜੋ ਪ੍ਰਭੂ ਯਿਸੂ ਮਸੀਹ ਨੇ ਕਿਹਾ ਪੂਰੇ ਦੇਸ਼ ਵਿੱਚ ਸ਼ਾਂਤੀ ਬਣੀ ਰਵੇ, ਕਿਸੇ ਧਰਮ ਜਾਤੀ ਵਾਸਤੇ ਨਹੀਂ ਆ, ਬਲਕਿ ਆਪਾਂ ਸਾਰੇ ਮਿਲ ਕੇ ਇੱਕ ਖੁਸ਼ੀ ਦੇ ਪੈਗਾਮ ਵਾਸਤੇ ਆ। ਉਹਦਾ ਜਨਮ ਦਿਹਾੜਾ ਇੱਕ ਬੜੀ ਖੁਸ਼ੀ ਦਾ ਪੈਗਾਮ। ਅੱਜ ਅਸੀਂ ਸਾਰੇ ਮਿਲ ਕੇ ਜੋ ਸਮਾਣਾ ਪਾਸਟਰ ਐਸੋਸੀਏਸ਼ਨ ਆ, ਸਾਰੇ ਮਿਲ ਕੇ ਇੱਕ ਇਹ ਦੱਸਦੇ ਹਾਂ ਕਿ ਅਸੀਂ ਮਸੀਹ ਏਕਤਾ ਹੈ ਔਰ ਅਸੀਂ ਭਾਈਚਾਰੇ ਸਾਰੇ ਸ਼ਾਂਤੀ ਦਾ ਪੁਰਖ ਦਿੰਦੇ ਹਾਂ। ਇਹ ਸੰਦੇਸ਼ ਪੂਰੇ ਵਰਲਡ ਵਿੱਚ ਦਿੰਦੇ ਹਾਂ। Thank you.
ਅੱਜ ਸਾਡੇ ਕ੍ਰਿਸ਼ਨ ਜਿਹੜੇ ਆਪਣਾ ਮਸੀਹ ਭਾਈਚਾਰੇ ਵੱਲੋਂ ਸਮਾਣਾ ਵਿਖੇ ਨਾ ਸ਼ੋਭਾ ਯਾਤਰਾ ਕੱਢੀ ਗਈ ਹੈ। ਅਸੀਂ ਵੀ ਇੱਥੇ ਆਪਣੀ ਹਾਜ਼ਰੀ ਲਵਾਉਣ ਆਏ ਹਾਂ। ਸੋ ਮੇਰੇ ਵੱਲੋਂ ਇਹ, ਇਹਨਾਂ ਨੂੰ ਸਾਰੇ ਮਸੀਹ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ। ਹਾਲੇਲੂਇਆ।
ਪਾਸਟਰ ਜੌਨ ਜੀ, ਅੱਜ ਦਾ ਸਮਾਗਮ ਪੱਚੀ ਦਸੰਬਰ ਜੋ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ ਹੈ, ਉਹਦੇ ਤੌਰ ਤੇ ਵਿਸ਼ੇਸ਼ ਕਰਕੇ ਰੱਖਿਆ ਗਿਆ ਹੈ। ਇਹ ਸ਼ੋਭਾ ਯਾਤਰਾ ਪੂਰੇ ਸਮਾਣਾ ਦੇ ਵਿੱਚ ਅਸੀਂ ਪ੍ਰਭੂ ਯਿਸੂ ਦਾ ਪ੍ਰਚਾਰ ਕਰਨ ਲਈ ਜਾ ਰਹੇ ਹਾਂ ਔਰ ਅ, ਸਾਰੀ ਸੰਗਤ ਤੁਸੀਂ ਦੇਖ ਰਹੇ ਹੋ, ਜਿਵੇਂ ਸਾਰੇ ਪਾਸਟਰ ਸਾਹਿਬਾਨ, ਔਰ ਇਹ ਸ਼ੋਭਾ ਯਾਤਰਾ ਜਿਹੜੀ ਹੈ ਪਾਸਟਰ ਐਸੋਸੀਏਸ਼ਨ ਸਮਾਣਾ ਦੀ ਤਰਫ ਤੋਂ ਕੀਤੀ ਜਾ ਰਹੀ ਹੈ। ਯਿਸੂ ਮਸੀਹ ਦਾ ਪਿਆਰ ਦਾ ਸੰਦੇਸ਼ ਹੈ ਜੀ। ਪ੍ਰਭੂ ਯਿਸੂ ਨੇ ਸਾਨੂੰ ਪਿਆਰ ਕਰਨਾ ਸਿਖਾਇਆ ਹੈ ਔਰ ਅਸੀਂ ਪਿਆਰ ਵੰਡਦੇ ਹਾਂ ਔਰ ਇਹ ਵੰਡਦੇ ਰਵਾਂਗੇ ਜਦੋਂ ਤੱਕ ਜ਼ਿੰਦੇ ਰਵਾਂਗੇ।
ਬਿਸ਼ਪ ਸੁਖਚੈਨ ਮਸੀਹ ਸਮਾਣਾ ਤੋਂ ਮੈਂ, ਔਰ ਪ੍ਰਭੂ ਯਿਸੂ ਜੀ ਦੇ ਜਨਮ ਦਿਹਾੜੇ ਦੀਆਂ ਸਭ ਤੋਂ ਪਹਿਲਾਂ ਮੈਂ ਮੁਬਾਰਕਾਂ ਦਿੰਦਾ ਆ, ਲੱਖ ਲੱਖ ਵਧਾਈ ਹੋਵੇ। ਔਰ ਅੱਜ ਦੀ ਇਹ ਸ਼ੋਭਾ ਯਾਤਰਾ ਜਿਹੜੀ ਆ ਮਸੀਹ ਭਾਈਚਾਰਾ ਔਰ ਸਾਡੀ ਪਾਸਟਰ ਐਸੋਸੀਏਸ਼ਨ ਸਮਾਣਾ ਦੇ ਵੱਲੋਂ ਕੱਢੀ ਜਾ ਰਹੀ ਆ, ਜੋ ਪੂਰੇ ਸ਼ਹਿਰ ਨਿਵਾਸੀਆਂ ਨੂੰ ਅਤੇ ਅਸੀਂ ਦੇਸ਼ ਵਾਸੀਆਂ ਨੂੰ, ਦੇਸ਼ਾਂ ਤੇ ਵਿਦੇਸ਼ਾਂ 'ਚ ਵਸਦੇ ਹੋਏ ਸਾਰੇ ਉਹਨਾਂ ਭੈਣ ਭਰਾਵਾਂ ਨੂੰ ਪ੍ਰਭੂ ਯਿਸੂ ਜੀ ਦੀ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਆ। ਔਰ ਅਸੀਂ ਖੁਸ਼ੀ ਦਾ ਪੈਗਾਮ ਲੋਕਾਂ ਵਿੱਚ ਵੰਡਣ ਜਾ ਰਹੇ ਹਾਂ, ਔਰ ਇਹ ਖੁਸ਼ੀ ਦਾ ਪੈਗਾਮ ਇਸ ਧਰਤੀ ਦੇ ਉੱਤੇ ਪ੍ਰਭੂ ਯਿਸੂ ਦੇ ਜਨਮ ਲੈਣ ਦੇ ਨਾਲ ਜੋ ਖੁਸ਼ੀ ਲੋਕਾਂ ਨੂੰ ਪ੍ਰਾਪਤ ਹੋਈ ਅਤੇ ਮੁਕਤੀ ਜਿਹੜੀ ਲੋਕਾਂ ਦੇ ਲਈ ਸਾਡੇ ਸੰਸਾਰ ਦੇ ਵਿੱਚ ਸਾਡੇ ਲਈ ਮੁਕਤੀਦਾਤਾ ਯਿਸੂ ਬਣ ਕੇ ਇਸ ਧਰਤੀ ਤੇ ਆਇਆ ਤੇ ਮੁਕਤੀ ਦਾ ਦਰਵਾਜ਼ਾ ਜਿਹੜਾ ਖੁੱਲਿਆ, ਉਸ ਮੁਕਤੀ ਦੇ ਸੰਦੇਸ਼ ਨੂੰ ਅਸੀਂ ਲੋਕਾਂ 'ਚ ਵੰਡਣ ਜਾ ਰਹੇ ਹਾਂ।
ਅੱਜ ਬੜਾ ਹੀ ਸ਼ੁਭ ਦਿਨ ਹੈ। ਮੈਂ ਕ੍ਰਿਸਚਨ ਭਾਈਚਾਰੇ ਨੂੰ ਸਮਾਣਾ ਦੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ ਤੇ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਹੋਰ ਅੱਗੇ ਵੱਧ ਚੜ੍ਹ ਕੇ ਆਪਣਾ ਪ੍ਰੋਗਰਾਮ ਕਰਨ।
ਹਾਂਜੀ, ਅੱਜ ਸ- ਮਸੀਹ ਭਾਈਚਾਰੇ ਵੱਲੋਂ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਮੈਂ ਉਹਨੂੰ ਬਹੁਤ ਬਹੁਤ ਸਭ ਨੂੰ ਮੁਬਾਰਕਾਂ ਦਿੰਦਾ। ਇਸ ਅ, ਜਿਹੜੇ ਸ਼ੁਭ ਮੌਕੇ ਤੇ ਸਾਰੇ ਸਾਡੀ ਪਾਰਟੀ ਵੱਲੋਂ, ਮੰਤਰੀ ਸਾਹਿਬ ਵੱਲੋਂ, ਸਾਰੇ ਸਮਾਣੇ ਵੱਲੋਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਹਾਲੇਲੂਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.